ਅਤੇ ਜਿੱਦਾਂ ਕਿ ਦੁੱਧ ਲੈਣ ਜਾਂਦੀ ਸੀ ਪਹਿਲਾਂ ਮੈਂ, ਉਹ ਤੋਂ ਬਾਅਦ 'ਚ ਆਣੀ ਮੇਰੀ ਸਿਹਤ ਥੋੜ੍ਹੀ ਜਿਹੀ ਖਰਾਬ ਹੋ ਗਈ, ਬੁਖਾਰ ਚੜ੍ਹਨ ਲੱਗ ਗਿਆ। ਮੈਂ ਜਦੋਂ ਕਿਹਾ ਵੀ ਅੱਜ ਦੁੱਧ ਲੈ ਆਓ, ਅਤੇ ਬੇਟੀ ਮੇਰੀ ਦੁੱਧ ਲੈਣ ਚਲੇ ਗਈ ਅਤੇ ਜਦੋਂ ਉਹਨਾਂ ਦੇ ਘਰ ਗਏ, ਉਹਨਾਂ ਦੇ ਘਰ ਵਿੱਚ ਕੋਈ ਨਹੀਂ ਸੀਗਾ ਹੈਗਾ। ਉਹ ਭਾਈ ਇਕੱਲਾ ਹੀ ਸੀਗਾ ਦੁੱਧ ਵਾਲਾ ਦੇਵਰਾਜ। ਦੇਵਰਾਜ ਨੇ ਜਦੋਂ ਉਹ ਦੇਖਿਆ ਵੀ ਬੇਟੀ ਇਕੱਲੀ ਆ, ਉਹਨੂੰ ਕਹਿੰਦੇ ਵੀ ਤੁਸੀਂ ਮੇਰੇ ਕੋਲ ਆ ਜਾਓ। ਮੇਰੀ ਬੇਟੀ ਨੇ ਬੋਲਿਆ, ਨਹੀਂ, ਇੱਦਾਂ ਨਹੀਂ ਕਰਨੀ ਹੈਗੀ। ਜਦੋਂ ਉਹਨਾਂ ਨੇ ਉਹਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੇਰੀ ਬੇਟੀ ਭੱਜ ਕੇ ਚੀਕਾਂ ਮਾਰ ਕੇ ਘਰੋਂ ਬਾਹਰ ਨੱਠੀ ਆਈ ਘਰ। ਘਰ ਆ ਕੇ ਆਪਣੇ ਭਰਾ ਨੂੰ ਦੱਸਿਆ ਵੀ ਭਾਅ ਜੀ ਆਹ ਗੱਲਬਾਤ ਹੋਈ ਆ। ਵੀ ਭਾ ਹੁਣੀ ਉਹਨਾਂ ਦੇ ਪੁੱਛਣ ਗਏ ਤਾਂ ਉਹਨਾਂ ਨੇ ਘਰ ਦੇ ਦਰਵਾਜ਼ੇ ਬੰਦ ਕਰ ਲਏ। ਹਾਂਜੀ, ਇੱਦਾਂ ਉਹਨਾਂ ਨੇ ਜ਼ਬਰਦਸਤੀ ਕੀਤੀ। ਫਿਰ ਅਸੀਂ ਬਾਅਦ 'ਚੋਂ ਆਣੀ ਪੰਚਾਇਤ ਵਿੱਚ ਸਾਰੇ ਮੈਂਬਰ ਲੈ ਕੇ ਗਏ ਆਪਣੇ, ਅਤੇ ਅਸੀਂ ਪੰਚਾਇਤ ਮੂਹਰੇ ਉਹਨਾਂ ਨੇ ਕਿਹਾ ਵੀ ਸਾਡੀ ਕੋਈ ਉੱਥੇ ਗੱਲਬਾਤ ਨਹੀਂ ਕਰਨੀ, ਜਿਹੜੀ ਸਾਡੀ ਗੱਲਬਾਤ ਆ ਉਹੀ ਸਾਡੇ ਨਾਲ ਕਰਨੀ। ਉਹਨਾਂ ਨੇ ਗਲਤ ਮੈਟਰ ਵਿੱਚ ਗੱਲ ਕੀਤੀ ਅਤੇ ਇਸ ਤੋਂ ਬਾਅਦ ਉਹਨਾਂ ਦੇ ਬੰਦਿਆਂ ਨੇ ਉਹਨਾਂ 'ਤੇ ਹੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਕਿ ਕੁਰਸੀਆਂ ਭੰਨੀਆਂ, ਜੋ ਹਥਿਆਰ ਆਏ ਉਹਨਾਂ ਨੇ ਮਾਰੇ ਉਹਨਾਂ ਦੇ।
ਕਿੰਨੇ ਬੰਦੇ ਲੈ ਕੇ ਆਇਆ ਉਹ?
ਉਹਨਾਂ ਦੇ ਬੰਦੇ ਦਸ ਬੰਦੇ ਕਹਿੰਦੇ ਰੋਜ਼ ਆਉਂਦੇ ਸੀਗੇ।
ਕਿਹੜੇ ਹਥਿਆਰ ਸੀ ਉਹ ਕੋਲ?
ਉਹਨਾਂ ਕੋਲ ਹਥਿਆਰ ਜਿੱਦਾਂ ਗੜਾਸੀਆਂ ਗੜੂਸੀਆਂ ਸਾਰਾ ਕੁਛ ਹੀ ਸੀਗਾ ਉਹਨਾਂ ਦਾ।
ਜਿਹੜੀ ਤੁਸੀਂ ਕਹਿੰਦੇ ਪੰਚਾਇਤ ਦੇ ਵਿੱਚ ਰਾਜੀਨਾਮਾ ਹੋਣ ਲੱਗਾ ਸੀ ਕੀ?
ਹਾਂਜੀ, ਰਾਜੀਨਾਮਾ ਹੋਣ ਲੱਗਾ ਸੀਗਾ। ਰਾਜੀਨਾਮੇ ਤੋਂ ਪਹਿਲਾਂ ਪਹਿਲਾਂ ਅੱਜ ਅਸੀਂ ਗੱਲ ਕਰਦੇ ਸੀ, ਬੇਟੀ ਮੇਰੀ ਗੱਲ ਕਰਦੀ ਸੀ। ਬੇਟੀ ਗੱਲ ਕਰਦੇ ਤੋਂ ਥਰੂ ਉਹਨਾਂ ਨੇ, ਮੈਂ ਖੜ੍ਹੀ ਸੀ ਜਾ ਕੇ, ਜਦੋਂ ਖੜ੍ਹਨ ਲੱਗੀ, ਖੜ੍ਹਨ ਦੇ ਸਾ ਬਾਵਜੂਦ ਉਹਨਾਂ ਦੇ ਬੰਦਿਆਂ ਨੇ ਉਹ 'ਤੇ ਹਮਲਾ ਕਰ ਦਿੱਤਾ ਉਹਨਾਂ ਦੇ ਬੰਦਿਆਂ 'ਤੇ। ਸਾਨੂੰ ਨਹੀਂ ਪਤਾ ਲੱਗਾ ਵੀ ਉਹ ਬੰਦੇ ਕਿੱਥੋਂ ਆਏ, ਕਿੱਥੋਂ ਨਹੀਂ ਆਏ।
ਤੇ ਜਿਹੜਾ ਦੁੱਧ ਦੀ ਤੁਸੀਂ ਕਹਿੰਦੇ ਹੋ, ਉਹਦੀ ਕੋਈ ਡੈਰੀ ਵਗੈਰਾ ਵਾ ਜਾਂ ਕਿੱਦਾਂ ਦੁੱਧ?
ਨਹੀਂ, ਉਹਨਾਂ ਨੇ ਘਰ ਵਿੱਚ ਸਾਰਿਆਂ ਨੂੰ ਦੁੱਧ ਦਿੰਦੇ ਸੀਗੇ।
ਤੇ ਬੇਟੀ ਅੱਗੇ ਵੀ ਦੁੱਧ ਲੈਣ ਜਾਂਦੀ ਸੀ ਉੱਥੇ?
ਹਾਂਜੀ, ਰੋਜ਼ ਜਾਂਦੀ ਸੀ ਦੁੱਧ ਲੈਣ।
ਹੂੰ।
ਹਾਂਜੀ, ਰੋਜ਼।
ਤੇ ਮੌਕੇ ਤੇ ਫਿਰ ਕੋਈ ਸਰਪੰਚ ਦਾ ਪੰਚਾਇਤ ਕੀ ਕਹਿ ਰਹੀ ਹੁਣ ਤੁਹਾਨੂੰ?
ਪੰਚਾਇਤ ਸਾਨੂੰ ਕਹਿੰਦੇ ਸੀ ਚਲੋ ਆਪਾਂ ਆਪਣੇ ਪਿੰਡ ਵਿੱਚ ਫੈਸਲਾ ਕਰ ਲੈਂਦੇ ਹਾਂ, ਪਰ ਉਹਨੇ ਸਾਡੇ ਪਿੰਡ ਦੇ ਫੈਸਲੇ 'ਤੇ ਵੀ ਨਹੀਂ ਉਹਨੇ ਕੋਈ ਵਿਚਾਰ ਕੀਤਾ। ਉਹਨਾਂ ਨੇ ਆਪਸ ਵਿੱਚ ਲੜਾਈ ਦਾ ਇੱਥੇ ਕੀਤਾ ਵੀ ਅਸੀਂ।
ਜਦੋਂ ਬੇਟੀ ਤੁਸੀਂ ਕਹਿੰਦੇ ਨੇ ਕੋਈ ਛੇੜਨ ਦੀ ਕੋਸ਼ਿਸ਼ ਕੀਤੀ, ਕਿ ਤੁਸੀਂ ਉਸ ਵੇਲੇ ਪੁਲਿਸ ਦਾ ਕੋਈ ਸਹਾਰਾ ਨਹੀਂ ਲਿਆ?
ਹਾਂ
ਕੋਈ ਥਾਣੇ ਵਗੈਰਾ ਕੰਪਲੇਂਟ ਵਗੈਰਾ ਕੋਈ ਨਹੀਂ ਕੀਤੀ?
ਹਾਂਜੀ, ਕੀਤੀ ਸੀ ਸਰ।
ਹੂੰ।
ਜਦੋਂ ਅਸੀਂ ਥਾਣੇ ਆਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਫਿਰ ਇਹਨਾਂ ਨੂੰ ਕੁੱਟ ਮਾਰਨ ਦੀ ਕੀਤੀ, ਤਾਂ ਮੇਰੇ ਉੱਥੇ ਸੱਟ ਕੇ ਉਹਨਾਂ ਨੇ, ਦੇਵਰਾਜ ਨੇ ਅਤੇ ਸੋਢੀ ਨੇ, ਤਾਂ ਸੋ ਉਹਨਾਂ ਦੀ ਦੀਪਾ ਨੇ, ਤਾਂ ਸੁਮਨ ਨੇ ਮੇਰੇ ਢਿੱਡ 'ਚ ਲੱਤਾਂ ਮਾਰੀਆਂ, ਮੇਰੇ ਵਾਲ ਪੱਟੇ ਅਤੇ ਮੇਰੇ ਬੈ ਬਰੈਸਟ 'ਚੋਂ ਬਲੱਡ ਜਾਂਦਾ। ਮੈਂ ਕੈਂਸਰ ਦੀ ਮਰੀਜ਼ ਆ। ਹਾਂਜੀ, ਉਹਨਾਂ ਨੇ ਬਹੁਤ ਮੇਰੇ ਜਾਂਦੇ ਸੀ, ਮੇਰੇ ਰਾਤ ਸਾਹ ਬੰਦ ਹੁੰਦੇ ਸੀਗੇ। ਕਾਰਵਾਈ ਕੀਤੀ ਜਾਵੇ ਵੀ ਮੇਰੀ ਬੇਟੀ ਨੂੰ ਮਾਲਕ ਆ, ਇਹ 'ਤੇ ਕਾਰਵਾਈ ਕਰਨੀ, ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਆ।
ਹੂੰ। ਜਿਹੜਾ ਪੰਚਾਇਤੀ ਫੈਸਲਾ ਤੁਸੀਂ ਕਰਨ ਲੱਗੇ ਹੋ, ਕਿਹੜੀ ਜਗ੍ਹਾ ਤੇ ਕਰਨ ਲੱਗੇ ਸੀ?
ਉਹ ਸਾਡੇ ਆਪਣੇ ਕਮਿਊਨਿਟੀ ਹਾਲ ਆ।
ਉੱਥੇ ਕੋਈ ਕੈਮਰਾ ਵਗੈਰਾ ਲੱਗੇ ਆ?
ਸਾਰੇ ਉੱਥੇ ਕੈਮਰੇ ਹੈ ਨਹੀਂ ਗੇ।
ਹੂੰ।
ਹਾਂਜੀ, ਉੱਥੇ ਕੈਮਰੇ ਨੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ ਤੁਸੀਂ?
ਅਸੀਂ ਸਾਨੂੰ ਇਨਸਾਫ ਚਾਹੀਦਾ ਬਸ ਸਾਡੀ ਬੇਟੀ ਦਾ। ਹਾਂਜੀ, ਮੇਰਾ ਤਾਂ ਮੇਰੇ ਮੈਂ ਪਹਿਲਾਂ ਮੈਂ ਆਪਣਾ ਇਨਸਾਫ ਮੰਗਦੀ ਹਾਂ, ਉਦੋਂ ਬਾਅਦ 'ਚ ਬਾਣੀ ਮੈਂ ਆਪਣੀ ਬੇਟੀ ਦਾ ਇਨਸਾਫ ਮੰਗਣ ਦੀ ਹਾਂ।
ਸਰ, ਤੁਹਾਡਾ ਨਾਮ ਜੀ?
ਮੰਦਰ ਰਾਮ ਜੀ।
ਰਾਮ ਜੀ, ਜਿਹੜਾ ਇੱਥੇ ਘਟਨਾ ਵਾਪਰੀ, ਤੁਹਾਡੇ ਇੱਥੇ ਲੜਾਈ ਝਗੜਾ ਵੀ ਹੋਇਆ ਅੰਦਰ, ਕੀ ਸੀ ਸਾਰੀ ਮਾਮਲਾ ਕੀ ਹੈ, ਇਹਦੇ ਬਾਰੇ ਖੁੱਲ੍ਹ ਕੇ ਦੱਸੋ ਜੀ।
ਇਹ ਲੜਕੀ ਦੇਵਰਾਜ ਦੇ ਘਰੋਂ ਦੁੱਧ ਲੈਣ ਜਾਂਦੀ ਸੀ, ਉੱਥੋਂ ਦੁੱਧ ਰੋਜ਼ ਲਿਆਉਂਦੀ ਸੀ। ਉਦੋਂ ਕੋਈ ਉਹਨੇ ਦੇਵਰਾਜ ਨੇ ਕੁੜੀ ਨਾਲ ਬਦਸਲੂਕੀ ਕੀਤੀ, ਉਹਨੇ ਪਰਚਾ ਪੰਚਾਇਤ 'ਚ ਦੇ ਦਿੱਤਾ। ਅਸੀਂ ਇਸ ਸੰਬੰਧੀ ਮਿਤੀ ਗਿਆਰਾਂ ਇੱਕ ਦੋ ਹਜ਼ਾਰ ਛੱਬੀ ਨੂੰ ਪੰਚਾਇਤ ਘਰ ਇਕੱਠੇ ਹੋਏ ਤਾਂ ਕੁਝ ਸ਼ਰਾਰਤੀ ਅਨਸਰਾਂ ਨੇ ਗੜਬੜ ਕਰਕੇ ਭੰਨ ਤੋੜ ਕੀਤੀ ਤੇ ਇੱਕ ਦੂਜੇ ਦੇ ਸੱਟਾਂ ਵੀ ਮਾਰੀਆਂ।
ਕਿੰਨੇ ਬੰਦੇ ਲੈ ਕੇ ਆਇਆ ਉਹ?
ਬੰਦੇ ਬਹੁਤ ਸੀਗੇ ਜੀ, ਜੋ ਗਿਣੇ ਨਹੀਂ ਜਾ ਸਕਦੇ।
ਕੀ ਇਹ ਰਾਜੀਨਾਮੇ ਵਾਸਤੇ ਬੁਲਾਇਆ ਸੀ ਪੰਚਾਇਤ?
ਰਾਜੀਨਾਮੇ ਵਾਸਤੇ ਬੁਲਾਇਆ ਸੀ।
ਤੇ ਕੀ ਇਦਾਂ ਦਾ ਹੋਇਆ ਜਿਹੜਾ ਉਹਨੂੰ ਇਦਾਂ ਕੁਰਸੀਆਂ ਕਾਸੇ ਤੋੜ ਦਿੱਤੀਆਂ ਉਸ ਬੰਦੇ ਨੇ?
ਅਸੀਂ ਤਾਂ ਇੱਧਰ ਬੈਠੇ ਸੀ, ਉਹਨੇ ਇੱਧਰਲੇ ਪਾਸੇ ਉਹਨੇ ਗੜਬੜ ਕੀਤੀ ਆ। ਇੱਕ ਨੇ ਕਿਸੇ ਦੇ ਸਿਰ 'ਚ ਕੜਾ ਵੀ ਮਾਰਿਆ, ਉਹਦੇ ਖੂਨ ਵੀ ਗਿਆ।
ਹਥਿਆਰ ਕੀ ਕੀ ਸੀ ਉਹ ਕੋਲ?
ਹਥਿਆਰ ਅਸੀਂ ਦੇਖੇ ਨਹੀਂ ਜੀ, ਸਾਨੂੰ ਨਹੀਂ ਪਤਾ ਕੀ ਹਥਿਆਰ ਸੀ।
ਤੁਸੀਂ ਉਹਨੂੰ ਪੁ- ਪੁਲਿਸ ਰਿਪੋਰਟ ਕੀਤੀ ਉਹਨਾਂ ਦੀ?
ਹਾਂਜੀ, ਅਸੀਂ ਇੱਥੇ ਥਾਣਾ ਸੱਦਿਆ ਸੀ ਜੀ, ਐਸਐਚਓ ਆਪ ਆਇਆ, ਮੌਕਾ ਦੇਖ ਕੇ ਗਿਆ। ਉਦੋਂ ਬਾਅਦ ਅਸੀਂ ਉੱਥੇ ਜਾ ਕੇ ਫੇਰ ਆਪਣਾ ਲਿਖਤੀ ਰੂਪ ਗਏ ਆ ਤੇ ਸਾਨੂੰ ਜਿਹੜੇ ਸ਼ਰਾਰਤੀ ਅੰਸ਼ ਆਏ ਸੀ ਉਹਨਾਂ ਬਾਰੇ ਨਹੀਂ ਪਤਾ ਕਿ ਕੌਣ ਸੀ ਤੇ ਕੌਣ ਨਹੀਂ ਸੀ।
ਜਿਹੜੀਆਂ ਪਿੰਡ ਦੀਆਂ ਪੰਚਾਇਤਾਂ ਹੁੰਦੀਆਂ, ਪਿੰਡਾਂ ਦੇ ਮਸਲਿਆਂ ਨੂੰ ਪਿੰਡਾਂ ਵਿੱਚ ਹੀ ਹੱਲ ਕਰਵਾਉਣ ਦੇ ਵਿੱਚ ਸਮਰੱਥ ਹੁੰਦੀਆਂ।
ਹਾਂਜੀ।
ਹਰ ਪਿੰਡ ਦੇ ਵਿੱਚ ਪਿੰਡ ਦੀ ਪੰਚਾਇਤੀ ਮਾਮਲਿਆਂ ਨੂੰ ਹੱਲ ਕਰਵਾ ਲੈਂਦੀ ਹੈ ਤੇ ਤੁਸੀਂ ਵੀ ਇੱਥੇ ਰਾਜੀਨਾਮੇ ਲਈ ਇਕੱਠੇ ਕੀਤੇ, ਉਹਦੇ ਬਾਵਜੂਦ ਵੀ ਇੱਥੇ ਪੰਚਾਇਤ ਮੈਂਬਰਾਂ ਨਾਲ ਵੀ ਜਿਹੜੇ
ਰਾਜੀਨਾਮੇ ਲਈ ਜੀ। ਗੜਬੜ ਹੋਈ ਆ ਔਰ ਕੁਰਸੀਆਂ ਤੋੜੀਆਂ ਆ, ਸਾਹਮਣੇ ਪਈ ਆ ਕੁਰਸੀ ਟੁੱਟੀ ਤੇ ਇਹਨੇ ਚੱਕ ਚੱਕ ਕੇ ਕੁਰਸੀਆਂ ਵੀ ਮਾਰੀਆਂ।
ਤੁਸੀਂ ਪੁਲਿਸ ਨੂੰ ਸ਼ਿਕਾਇਤ ਕੀਤੀ? ਪੁਲਿਸ ਨੇ ਕੀ ਕਾਰਵਾਈ ਕੀਤੀ ਹੁਣ ਤੱਕ?
ਪੁਲਿਸ ਇੱਥੇ ਮੌਕੇ ਤੇ ਆ ਕੇ ਮੌਕਾ ਦੇਖ ਕੇ ਗਈ ਆ ਤੇ ਫਿਰ ਉੱਥੇ ਸੱਦਿਆ ਤੇ ਉੱਥੇ ਅਸੀਂ ਲਿਖਤੀ ਰੂਪ ਚ ਦੇ ਕੇ ਆਏ ਹਾਂ।
ਕਾਰਵਾਈ ਕੋਈ ਹੋਈ ਹੈ ਅਜੇ ਤੱਕ?
ਨਹੀਂ, ਹਾਲੇ ਕੱਲੇ ਕੱਲ ਦੀ ਤਾਂ ਗੱਲ ਹੈ ਜੀ।
ਕੱਲ ਦੀ ਗੱਲ ਆ।
ਸ਼ਾਮੀ ਅਸੀਂ ਉੱਥੇ ਲਿਖ ਕੇ ਦੇ ਕੇ ਆਏ।
ਕੀ ਭਰੋਸਾ ਦਿੱਤਾ ਪੁਲਿਸ ਨੇ?
ਹਾਂਜੀ।
ਭਰੋਸਾ ਕੀ ਦਿੱਤਾ ਪੁਲਿਸ ਨੇ?
ਭਰੋਸਾ ਦਿੱਤਾ ਵੀ ਤੁਹਾਨੂੰ ਇਨਸਾਫ ਮਿਲੂਗਾ।
ਸਾਡੇ ਸੱਚ ਦੀ ਆਵਾਜ਼ ਨੂੰ ਉਜਾਗਰ ਕਰਨ ਲਈ ਸਾਡੇ ਤੱਕ ਉਹਨੇ ਪਹੁੰਚ ਕੀਤੀ ਹੈ ਤੇ ਉਹਦੇ ਵਿੱਚ ਸਾਡਾ ਕੋਈ ਇਦਾਂ ਦਾ ਨਹੀਂ ਸੀ ਵੀ ਸਾਡੇ ਸਾਡਾ ਜਿੱਦਾਂ ਕਹਿ ਲਓ ਵੀ ਦੁੱਧ ਦਾ ਕੰਮ ਆ, ਚਾਰ ਸਾਲ ਤੋਂ ਸਾਡੇ ਘਰ ਦੁੱਧ ਲਿਜਾਂਦੇ ਆ, ਸਾਡਾ ਕੋਈ ਉਹਦੇ ਨਾਲ ਕੋਈ ਰੰਜਿਸ਼ ਨਹੀਂ ਸਾਡੀ ਆਪਸ ਵਿੱਚ ਉਹਨਾਂ ਨਾਲ। ਜਿੱਦਾਂ ਦੀ ਉਹ ਉਹ ਬੇਟੀ ਉੱਦਾਂ ਦੀ ਮੇਰੀ ਬੇਟੀ ਵੀ ਆ। ਸ- ਅਸੀਂ ਜੋ ਵੀ ਇਹਨਾਂ ਦੇ ਸਾਡੇ ਤੇ ਬਿਆਨ ਅਹ ਮਤਲਬ ਇਲਜ਼ਾਮ ਲਾਏ ਆ, ਬੇਬੁਨਿਆਦ ਲਾਏ ਆ। ਅਸੀਂ ਚਾਹੁੰਦੇ ਆ ਵੀ ਸਾਡਾ ਵੀ ਕਾਨੂੰਨ ਇਸ ਦੇ ਪੱਖ ਵਿੱਚ ਆਵਾਜ਼ ਉਠਾਵੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨਜੀਤ ਕੌਰ ਹੈ ਸਰ।
ਅ, ਮਨਜੀਤ ਕੌਰ ਜੀ, ਇੱਕ ਜਿਹੜਾ ਪੰਚਾਇਤ ਵਿੱਚ ਲੜਾਈ ਝਗੜਾ ਵੀ ਹੋਇਆ, ਤੁਸੀਂ ਕਹਿੰਦੇ ਤੁਹਾਡੇ ਵੀ ਸੱਟਾਂ ਵੱਜੀਆਂ, ਕੀ ਹੈ ਸਾਰਾ ਮਾਮਲਾ ਜੀ?
ਹਾਂਜੀ ਸਰ, ਸਾਨੂੰ ਪੰਚਾਇਤ ਮੈਂਬਰਾਂ ਨੇ ਸੱਦਿਆ ਸੀ ਰਾਜੀਨਾਮਾ ਕਰਨੇ ਨੂੰ। ਅਸੀਂ ਉਹਨਾਂ ਨਾਲ ਗਏ ਰਾਜੀਨਾਮਾ ਕਰਨ। ਉੱਥੇ ਜਦੋਂ ਅਸੀਂ ਗਏ ਆ ਤੇ ਸਾਡੀ ਹਜੇ ਗੱਲਬਾਤ ਸ਼ੁਰੂ ਹੋਣ ਲੱਗੀ ਸੀ ਤੇ ਉਹਨਾਂ ਨੇ ਸਰ ਸਾਨੂੰ, ਉਹਨਾਂ ਦੇ ਬੰਦੇ ਆਏ ਸੀ ਬਾਹਰੋਂ ਮਾਰਨ, ਹਜੇ ਗੱਲਬਾਤ ਚੱਲਦੀ ਪਈ ਸੀ ਤਾਂ ਉਹਨਾਂ ਨੇ ਸਾਡੇ ਤੇ ਹਮਲਾ ਕਰ ਦਿੱਤਾ। ਮੇਰੇ ਹਸਬੰਡ ਤੇ ਦਾਤ ਮਾਰਨ ਲੱਗੇ ਸੀ ਤੇ ਉਹ ਨਾਲ ਹੀ ਮੇਰਾ ਮੋਹਰੇ ਭਤੀਜਾ ਗਿਆ, ਦਾਤ ਉਹਦੇ ਮਾਰਿਆ ਉਹਨਾਂ ਨੇ ਤੇ ਮੈਨੂੰ ਵੀ ਕੁੱਟਿਆ ਮਾਰਿਆ। ਦੇਖੋ ਮੇਰੇ ਨਿਸ਼ਾਨ ਪਏ ਆ। ਸਾਡੇ ਨਾਲ ਬਹੁਤ ਧੱਕਾ ਹੋਇਆ ਪੰਚਾਇਤ ਵਿੱਚ ਤੇ ਉਲਟਾ ਸਾਡੇ ਤੇ ਗਲਤ ਇਲਜ਼ਾਮ ਲਾਏ ਆ ਮੇਰੇ ਹਸਬੰਡ ਤੇ ਤਾਂ ਮੇਰੇ ਤੇ ਵੀ ਇਹ ਮਤਲਬ ਗਲਤ ਆ ਬੰਦੇ।
ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ, ਬੇਨਤੀ ਆ ਜੀ ਤੁਹਾਡੇ ਮੂਹਰੇ ਸਾਡੀ। ਮੇਰੀ ਆਪ ਬੱਚੀ ਛੋਟੀ ਜੀ, ਮੇਰੇ ਬੱਚੇ ਰੁਲਦੇ ਫਿਰਦੇ ਆ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਸਾਨੂੰ ਇਨਸਾਫ ਦਿਓ ਜੀ।